ਆਮ ਜ਼ਿਮੀਂਦਾਰ ਦੇ ਪੁੱਤ ਨੇ ਕੀਤਾ ਆਪਣੇ ਬਾਪੂ ਦਾ ਸੁਪਨਾ ਪੂਰਾ। ਸੱਜਣੋ, ਆ ਜਿਹੜਾ ਫਾਰਮ ਤੁਸੀਂ ਦੇਖ ਰਹੇ ਹੋ, ਇਹ ਡਾਕਟਰ ਗੁਰਸੇਵਕ ਦਾ ਫਾਰਮ ਆ ਤੇ ਡਾਕਟਰ ਗੁਰਸੇਵਕ ਜੀ ਦੇ ਬਾਪੂ ਦਾ ਇਹ ਸੁਪਨਾ ਸੀ ਤੇ ਡਾਕਟਰ ਗੁਰਸੇਵਕ ਜੀ ਸਿੰਘ ਹੋਰਾਂ ਨੇ ਇਹ ਪੂਰਾ ਕੀਤਾ ਸੁਪਨਾ। ਤੇ ਆਹ ਜਿਹੜੇ ਘੋੜੇ ਸੱਜਣੋ ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ, ਇਹਨਾਂ ਘੋੜਿਆਂ ਬਾਰੇ ਤੁਹਾਨੂੰ ਜਾਣਕਾਰੀ ਅੱਗੇ ਵੀਡੀਓ 'ਚ ਪੂਰੀ ਮਿਲੂਗੀ ਤੇ ਆਜੋ ਕਰੀਏ ਗੱਲਬਾਤ।
ਹਾਂਜੀ ਪਿਆਰੇ ਦੋਸਤੋ, ਕੀ ਹਾਲ ਚਾਲ ਨੇ? ਪਹਿਲਾਂ ਤੁਸੀਂ ਅੰਦਾਜ਼ਾ ਲਾ ਹੀ ਲਿਆ ਹੋਣਾ ਵੀ ਅਸੀਂ ਕਿੱਥੇ ਖੜੇ ਹਾਂ। ਅੱਜ ਆਪਾਂ ਪਿੰਡ ਬਾਗਾ, ਜ਼ਿਲ੍ਹਾ ਬਠਿੰਡਾ ਦੇ ਵਿੱਚ ਖੜੇ ਹਾਂ। ਡਾਕਟਰ ਗੁਰਸੇਵਕ ਜੀ ਦੇ ਸਟੱਡ ਫਾਰਮ ਤੇ ਪਹੁੰਚੇ ਸੀ, ਏਕਮ ਸਟੱਡ ਫਾਰਮ ਤੇ। ਤੇ ਡਾਕਟਰ ਸਾਹਿਬ ਨੇ ਸਟੱਡ ਫਾਰਮ ਆ ਜਿਹੜਾ ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਤਿਆਰ ਕੀਤਾ ਹੋਇਆ ਹੈਗਾ। ਹਵੇਲੀਆਂ ਵਾਲੀ ਲੋਕੇਸ਼ਨ, ਜਮਾਂ ਹਵੇਲੀਆਂ ਵਰਗਾ ਮਾਹੌਲ ਆ ਇੱਥੇ। ਜਦੋਂ ਤੁਸੀਂ ਆਉਂਗੇ ਜਮਾਂ ਤੁਹਾਨੂੰ ਜਾਂ ਕਿਲੇ ਵਾਲੀ ਫੀਲਿੰਗ ਹੁੰਦੀ ਹੈ, ਜਿਵੇਂ ਆਪਾਂ ਕਿਲੇ ਦੇਖਣ ਜਾਂਦੇ ਹਾਂ ਨਾ, ਕਿਲੇ ਵਾਲੀ ਫੀਲਿੰਗ ਆਉਂਦੀ ਹੈ ਇੱਥੇ ਆ ਕੇ। ਤੇ ਤੁਸੀਂ ਪਹਿਲਾਂ ਗੇਟ ਤੇ ਹੀ ਅੰਦਾਜ਼ਾ ਲਾ ਲਓ, ਗੇਟ ਦੇਖਣ ਨੂੰ ਤੁਹਾਨੂੰ ਲੱਕੜ ਦਾ ਲੱਗਦਾ ਹੋਊ, ਵੈਸੇ ਇਹ ਲੱਕੜ ਦਾ ਹੈ ਨਹੀਂਗਾ, ਇਹ ਲੋਹੇ ਦਾ ਗੇਟ ਆ, ਤੁਹਾਨੂੰ ਦੇਖਣ ਨੂੰ ਲੱਕੜ ਦਾ ਲੱਗਦਾ। ਤੇ ਬਾਕੀ ਤੁਸੀਂ ਮੂਹਰੋਂ ਲੋਕੇਸ਼ਨ ਚੈੱਕ ਕਰ ਸਕਦੇ ਹੋ, ਪੂਰੀ ਕਿਲੇ ਵਾਲੀ ਫੀਲਿੰਗ ਆਉਂਦੀ ਹੈ। ਤੇ ਬਾਕੀ ਜੇ ਤੁਸੀਂ ਅੰਦਰੋਂ ਦਿਖਾਵਾਂਗੇ ਤੁਹਾਨੂੰ ਫਾਰਮ, ਸਾਰੀ ਵੀਡੀਓ ਨਾਲ ਬਣੇ ਰਹੋ ਤੁਸੀਂ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਤੇ ਅੱਜ ਤੁਹਾਨੂੰ ਅੰਦਰ ਜਾ ਕੇ ਦਿਖਾਉਣੇ ਹੈਗੇ ਫਾਰਮ ਤੇ ਘੋੜੇ ਵੀ ਡਾਕਟਰ ਸਾਹਿਬ ਦੇ ਸਾਰੇ ਦਿਖਾਵਾਂਗੇ ਤੁਹਾਨੂੰ, ਗੱਲਬਾਤ ਕਰਾਂਗੇ ਆਪਾਂ ਡਾਕਟਰ ਸਾਹਿਬ ਨਾਲ ਸਾਰੀ। ਤੇ ਆਜੋ ਤੁਹਾਨੂੰ ਮਰਵਾਈਏ ਗੇੜਾ ਫਾਰਮ ਦਾ। ਦੋਸਤੋ, ਕੀ ਹਾਲ ਚਾਲ ਨੇ? ਅੱਜ ਦੀ ਵੀਡੀਓ ਦੇ ਵਿੱਚ ਪਹਿਲਾਂ ਤੁਹਾਡਾ ਸਵਾਗਤ ਹੈ। ਜਿੰਨੇ ਵੀ ਆਪਣੇ ਦੋਸਤ ਮਿੱਤਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਅੱਜ ਆਪਾਂ ਪਹੁੰਚੇ ਜ਼ਿਲ੍ਹਾ ਬਠਿੰਡਾ, ਪਿੰਡ ਬਾਗਾ ਵਿੱਚ ਪਹੁੰਚੇ ਹੈਗੇ ਤੇ ਡਾਕਟਰ ਗੁਰਸੇਵਕ ਜੀ ਉਹਨਾਂ ਦੇ ਸਟੱਡ ਫਾਰਮ ਤੇ ਆਏ ਆ, ਏਕਮ ਸਟੱਡ ਫਾਰਮ ਤੇ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ ਬਾਈ।
ਪਹਿਲਾਂ ਤੁਹਾਡਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕੀ ਕੀ ਹਾਲ ਚਾਲ ਨੇ ਜੀ?
ਠੀਕ ਹੈ, ਵਧੀਆ ਜੀ। ਤੁਹਾਡਾ ਪਹੁੰਚਣ ਤੇ ਭੁਪਾਲ ਸਟੱਡ ਫਾਰਮ ਸਟੂਡੀਓ ਦਾ ਬਹੁਤ ਬਹੁਤ ਧੰਨਵਾਦ ਬਾਈ।
ਧੰਨਵਾਦ ਜੀ ਤੁਹਾਡਾ ਵੀ, ਤੇ ਤੁਹਾਡੇ ਕੀਮਤੀ ਸਮੇਂ ਦੇ ਵਿੱਚੋਂ ਟਾਈਮ ਦੇਣ ਲਈ ਤੁਹਾਡਾ ਵੀ ਧੰਨਵਾਦ ਜੀ ਬਹੁਤ ਬਹੁਤ। ਤੇ ਡਾਕਟਰ ਸਾਹਿਬ, ਜੇਕਰ ਆਪਾਂ ਗੱਲਬਾਤ ਕਰੀਏ ਘੋੜਿਆਂ ਬਾਰੇ ਤਾਂ ਆਪਾਂ ਕਿੰਨੇ ਸੰਨ ਦੇ ਵਿੱਚ ਘੋੜਿਆਂ ਦਾ ਕੰਮ ਜਿਹੜਾ ਸਟਾਰਟ ਕੀਤਾ ਸੀ?
ਆਪਾਂ ਉੱਨੀ ਸੌ ਤਰਾਨਵੇਂ ਵੇਲੇ ਦਾ ਸਟਾਰਟ ਕੀਤਾ ਜੀ ਕੰਮ।
ਹਾਂਜੀ,
ਬਚਪਨ ਦੇ ਵਿੱਚ ਹੀ ਮੇਰੇ ਡੈਡੀ ਨੂੰ ਸ਼ੌਂਕ ਸੀ, ਉਹਨਾਂ ਤੋਂ ਹੀ ਆਪਾਂ ਨੂੰ ਸ਼ੌਂਕ ਪਿਆ ਤੇ ਉੱਨੀ ਸੌ ਤਰਾਨਵੇਂ 'ਚ ਆਪਾਂ ਸਟਾਰਟ ਕੀਤਾ ਸੀ ਕੰਮ।
ਠੀਕ ਹੈ ਜੀ। ਠੀਕ ਹੈ ਜੀ। ਉੱਨੀ ਸੌ ਤਰਾਨਵੇਂ ਦੇ ਵਿੱਚ ਸਟਾਰਟ ਕੀਤਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਉਦੋਂ ਪਹਿਲੀ ਘੋੜੀ ਕਿਹੜੀ ਘੋੜੀ ਲਿਆਤੀ ਸਭ ਤੋਂ ਪਹਿਲਾਂ?
ਅਸੀਂ ਅਬਲਕ ਬਸ਼ੇਰਾ ਲੈ ਕੇ ਆਏ ਸੀ ਜੀ।
ਠੀਕ ਹੈ ਜੀ।
ਫੁੱਲੋਂ ਘੋੜਾ ਹੁੰਦਾ ਸੀਗਾ ਭਾਈ ਗੁਲਾਬ ਸਿੰਘ ਜੀ ਕੋਲੇ, ਉਹਨਾਂ ਦੇ ਘੋੜੇ ਦਾ ਬੱਚਾ ਸੀਗਾ ਤੇ ਉਹ ਲੈ ਕੇ ਆਏ ਸੀ ਅਸੀਂ ਪੀਟੀ ਵਾਲੇ ਪਿੰਡੋਂ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਹਾਂ,
ਜਿਹੜੇ ਸ਼ੌਂਕ ਆ ਤੁਹਾਨੂੰ ਘੋੜਿਆਂ ਦਾ, ਇਹ ਕਿਵੇਂ ਆਇਆ ਜੀ?
ਸ਼ੌਂਕ ਤਾਂ ਫਿਰ ਬਚਪਨ ਤੋਂ ਡੈਡੀ ਵਰਗਿਆਂ ਨੂੰ ਸ਼ੌਂਕ ਸੀਗਾ ਜੀ, ਉਹਨਾਂ ਦੇ ਨਾਲ ਨਾਲ ਸਾਡਾ ਵੀ ਸ਼ੌਂਕ ਵੱਧ ਗਿਆ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂ
ਤੇ ਇਸ ਤੋਂ ਬਾਅਦ ਜਿਵੇਂ ਤੁਸੀਂ ਘੋੜਿਆਂ ਦੇ ਵਿੱਚ ਅੱਗੇ ਹੋਰ ਜਾਨਵਰ ਖਰੀਦੇ ਹੋਣੇ ਜੀ, ਤੇ ਇਸ ਤੋਂ ਬਾਅਦ ਤੁਸੀਂ ਫਾਰਮ ਦੀ ਫਾਰਮ ਬਾਅਦ ਦੇ ਵਿੱਚ ਬਣਾਇਆ ਕਿ ਜੀ ਪਹਿਲਾਂ ਡਾਕਟਰੀ ਕਿੱਤੇ ਦੇ ਵਿੱਚ ਆਏ ਹੋ?
ਹਾਂਜੀ ਹਾਂਜੀ। ਅਸੀਂ ਪਹਿਲਾਂ ਤਾਂ ਨਾਲ ਪੜ੍ਹਦੇ ਰਹੇ, ਘੋੜੀਆਂ ਵੀ ਰੱਖਦੇ ਰਹੇ ਤੇ ਨਾਲ ਨਾਲ ਪੜ੍ਹਾਈ ਕਰਦੇ ਰਹੇ।
ਹਾਂਜੀ।
ਫਿਰ ਉਸ ਤੋਂ ਬਾਅਦ ਡਾਕਟਰੀ ਕੀਤੀ, ਫਿਰ ਵੀ ਅਸੀਂ ਘੋੜੀਆਂ ਰੱਖਦੇ ਹੀ ਰਹੇ, ਕਿਉਂਕਿ ਘੋੜੀ ਅਸੀਂ ਛੱਡੀ ਨਹੀਂ ਜੀ।
ਹਾਂਜੀ ਹਾਂਜੀ।
ਤਰਾਨਵੇਂ ਤੋਂ ਲੈ ਕੇ ਅੱਜ ਤੱਕ ਸਾਡੇ ਕੋਲੇ ਘੋੜੀ ਘੋੜੇ ਹੈਗੇ ਹੀ ਆ ਤਕਰੀਬਨ ਤਕਰੀਬਨ।
ਠੀਕ ਹੈ ਜੀ। ਠੀਕ ਹੈ ਜੀ।
ਤੇ ਅਸੀਂ ਦੋ ਹਜ਼ਾਰ ਗਿਆਰਾਂ ਦੇ ਵਿੱਚ ਇੱਕ ਬਸ਼ੇਰਾ ਘੋੜਾ ਪਾਲਿਆ ਸੀ।
ਹਾਂਜੀ।
ਉਹਦੇ ਤੋਂ ਬਾਅਦ ਫਿਰ ਘੋੜਾ ਤਾਂ ਰੈਗੂਲਰ ਚੱਲ ਹੀ ਰਿਹਾ।
ਠੀਕ ਹੈ ਜੀ।
ਹਾਂ, ਬਾਦਲ ਸੀ ਉਹਦਾ ਨਾਮ ਤੇ ਕੇਰਲਾ ਦੇਤਾ ਸੀ ਆਪਾਂ ਉਹ।
ਠੀਕ ਹੈ ਜੀ। ਠੀਕ ਹੈ, ਉਹ ਕਿਹੜੇ ਬੱ- ਘੋੜੇ ਦਾ ਬੱਚਾ ਸੀ?
ਉਹ ਬਾਦਲ ਆਪਣੇ ਇੱਥੇ ਸੂਰਤੀਏ ਘੋੜਾ ਹੁੰਦਾ ਸੀ, ਉਹਨਾਂ ਦੇ ਘੋੜੇ ਦਾ ਬੱਚਾ ਸੀ, ਸਵਾਈ ਚੇਅਰਮੈਨ ਕੇ ਘੋੜੇ ਦਾ, ਤੇ ਆ ਦਾਦੂ ਪਿੰਡ ਤੋਂ ਲਿਆ ਸੀ ਆਪਾਂ।
ਠੀਕ ਹੈ ਜੀ। ਠੀਕ ਹੈ ਜੀ।
ਹਾਂ,
ਤੇ ਜਿਹੜਾ ਆਪਣੇ ਕੋਲ ਮਜਨੂ ਘੋੜਾ ਹੁੰਦਾ ਜੀ ਡਾਕਟਰ ਸਾਹਿਬ, ਉਹ ਕਿੰਨੇ ਸਾਲ ਦੇ ਵਿੱਚ ਆਪਣੇ ਕੋਲ ਆਇਆ ਸੀ?
ਮਜਨੂ ਘੋੜਾ ਆਪਾਂ ਸਤਾਰਾਂ ਚ ਲਿਆ ਸੀਗਾ ਜੀ।
ਦੋ ਹਜ਼ਾਰ ਸਤਾਰਾਂ 'ਚ ਜੀ।
ਹਾਂ ਜੀ,
ਤੇ ਕਿੰਨਾ ਟਾਈਮ ਰਿਹਾ ਜੀ ਉਹ ਆਪਣੇ ਕੋਲ?
ਆਪਣੇ ਕੋਲੇ ਉਹ ਪੰਜ ਸਾਲ ਵਾਂਗੂ ਰਹਿ ਗਿਆ ਸੀਗਾ ਜੀ।
ਠੀਕ ਹੈ ਜੀ।
ਹਾਂ
ਤੇ ਬੱਚੇ ਬੁੱਚੇ ਬਹੁਤ ਰਿਜ਼ਲਟ ਚੰਗੇ ਆਏ ਸੀ ਨਾ ਜੀ ਉਹਦੇ ਵੀ?
ਹਾਂ, ਉਹਦੇ ਬੱਚੇ ਚੰਗੇ ਆਏ, ਰਿਜ਼ਲਟ ਚੰਗੇ ਸੀ, ਘੋੜਾ ਬਹੁਤ ਜ਼ਿਆਦਾ ਚੰਗਾ ਸੀਗਾ, ਹਾਈਟ ਹੂਈਟ ਬਹੁਤ ਵਧੀਆ ਸੀ, ਨਾਂ ਬਣਾ ਕੇ ਗਿਆ ਸਾਡਾ ਘੋੜਾ।
ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ, ਉਹ ਕਿਹੜੇ ਘੋੜੇ ਦਾ ਬੱਚਾ ਸੀ?
ਉਹ ਖਲੀ ਦਾ ਘੋ ਬੱਚਾ ਸੀਗਾ ਜੀ, ਦਾਰਾਪੁਰ ਵਾਲੇ ਖਲੀ ਘੋੜੇ ਦਾ, ਤੇ ਐਡਮ ਦਾ ਦੋਹਤਾ ਸੀਗਾ ਜੀ।
ਠੀਕ ਹੈ। ਐਡਮ ਦਾ ਦੋਹਤਾ ਸੀ।
ਹਾਂਜੀ
ਠੀਕ ਹੈ ਜੀ। ਤੇ ਡਾਕਟਰ ਸਾਹਿਬ, ਜੇਕਰ ਆਪਾਂ ਗੱਲਬਾਤ ਕਰੀਏ ਤਾਂ ਆਪਣੇ ਫਾਰਮ ਦੀ, ਇਹ ਫਾਰਮ ਆਪਾਂ ਕਦੋਂ ਸਟਾਰਟਿੰਗ ਕੀਤਾ ਸੀ ਬਣਾਉਣ ਦਾ ਜੀ?
ਹਾਂਜੀ। ਫਾਰਮ ਆਪਾਂ ਇੱਕੀ ਚ ਸਟਾਰਟ ਕੀਤਾ ਜੀ।
ਦੋ ਹਜ਼ਾਰ ਇੱਕੀ ਚ।
ਹਾਂ, ਤੇ ਬਸ ਹੁਣੇ ਕੰਪਲੀਟ ਹੋਇਆ ਥੋੜੇ ਦਿਨ ਪਹਿਲਾਂ ਹੀ ਮੰਨ ਕੇ ਚੱਲੋ ਇਹਨੂੰ।
ਠੀਕ ਹੈ ਜੀ।
ਤਿੰਨ ਸਾਲ ਲੱਗ ਗਏ ਸਾਨੂੰ ਇਹਨੂੰ ਤਿਆਰ ਕਰਨ ਤੇ।
ਪੂਰੇ ਤਿੰਨ ਸਾਲ ਲੱਗ ਗਏ ਜੀ।
ਹਾਂਜੀ, ਤਿਆਰ ਕਰਨ ਤੇ ਹੌਲੀ ਹੌਲੀ ਤਿਆਰ ਕਰਿਆ ਆਪਾਂ, ਥੋੜਾ ਥੋੜਾ ਕਰਕੇ।
ਠੀਕ ਠੀਕ ਹੈ, ਠੀਕ ਹੈ।
ਹਾਂ
ਤੇ ਡਾਕਟਰ ਸਾਹਿਬ, ਜਿਹੜਾ ਆਪਣਾ ਫਾਰਮ ਦਾ ਤੁਸੀਂ ਇਹ ਹਵੇਲੀ ਟਾਈਪ ਬਣਾਇਆ, ਕਿਲਿਆਂ ਟਾਈਪ, ਇਹ ਕਿਵੇਂ ਮਨ ਦੇ ਵਿੱਚ ਆਇਆ ਜੀ?
ਹਾਂਜੀ। ਇਹ ਮੈਂ ਪਹਿਲਾਂ ਤਾਂ ਆਪਣੇ ਭਲਵਾਨ ਸਟੱਡ ਫਾਰਮ ਵਾਲੇ ਹੈਗੇ ਜਿਹੜੇ ਆਪਣੇ ਕੜੈਲ ਵਾਲੇ ਭਲਵਾਨ ਪ੍ਰੀਤਮ ਭਲਵਾਨ ਜੀ, ਤੇ ਉਹਨਾਂ ਦਾ ਫਾਰਮ ਦੇਖ ਕੇ ਆਇਆ ਸੀਗਾ ਜੀ।
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਉਹ ਮੈਨੂੰ ਵਧੀਆ ਲੱਗੀ, ਉਹਦੀ ਲੁੱਕ ਲੱਕ ਵਧੀਆ ਲੱਗੀ। ਉਹ ਐਂ ਬਣਿਆ ਹੋਇਆ, ਪਰ ਉਹ ਫੇਸ 'ਚ ਨਹੀਂ ਬਣਿਆ ਹੋਇਆ।
ਠੀਕ ਹੈ ਜੀ।
ਆਪਾਂ ਫੇਸ ਵਰਕ 'ਚ ਬਣਾਤਾ, ਉਹਨਾਂ ਨੇ ਸਿੰਪਲ ਬਣਾਇਆ ਹੋਇਆ।
ਹਾਂਜੀ।
ਤੇ ਇੱਕ ਆਪਣੇ ਸੁਖਚੈਨ ਸਿੰਘ ਆ, ਬੱਬੀ ਲੰਬਰਦਾਰ ਕਹਿੰਦੇ ਆ, ਉਹਨਾਂ ਦੇ ਉਹਨਾਂ ਨੇ ਹਵੇਲੀ ਪਾਈ ਆ ਬਿਲਾਸਪੁਰ, ਤੇ ਉਹ ਹਵੇਲੀ ਦੇਖੀ ਸੀ, ਉਸ ਡਿਜ਼ਾਈਨ ਉਹਦਾ ਆਪਾਂ ਉਹਨਾਂ ਨੇ ਫੇਸ ਵਾਲੀ ਫੇਸ ਵਰਕ ਕੀਤਾ ਹੋਇਆ ਉਹਨਾਂ ਦਾ, ਮਤਲਬ ਮਾੜਾ ਮੋਟਾ ਉਹਨਾਂ ਤੋਂ ਦੇਖ ਦੂਖ ਕੇ, ਤੇ ਬਾਕੀ ਆ ਤੋਰੇ ਫੇਰੇ ਨਾਲ ਤੁਰ ਫਿਰ ਕੇ ਕਿਲੇ ਕੁਲੇ ਦੇਖੇ ਸੀ, ਉਹਨਾਂ ਦੇ ਹਿਸਾਬ ਨਾਲ ਹੀ ਬਣਾਇਆ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂ, ਪੁਰਾਣੀ ਲੁੱਕ ਦਿੱਤੀ ਹੈ।
ਠੀਕ ਹੈ ਜੀ। ਹੁਣ ਫਾਰਮ ਆਪਣਾ ਓਕੇ ਤਿਆਰ ਹੈ ਜੀ ਜਮਾਂ?
ਹਾਂ, ਆਪਣਾ ਫਾਰਮ ਬਿਲਕੁਲ ਓਕੇ ਆ। ਘੋੜੇ ਤਿੰਨ ਤਿਆਰ ਆ ਆਪਣੇ ਕੋਲੇ, ਤਿੰਨ ਘੋੜੀਆਂ, ਛੇ ਜਾਨਵਰ ਆਪਣੇ ਕੋਲੇ, ਤਿੰਨ ਦੋ ਘੋੜੀਆਂ ਵੱਡੀਆਂ, ਇੱਕ ਬਸ਼ੇਰੀ ਆ ਭੁਪਿੰਦਰ ਬਾਈ ਵਾਲੇ ਘੋੜੇ ਦੀ, ਡੱਬ ਵਾਲੀ ਵਾਲੇ ਦੀ, ਜਿਹੜਾ ਆਪਣੇ ਇਹਦਾ ਫੌਜੀ ਦਾ ਬੱਚਾ, ਡੱਬ ਵਾਲੀ ਪਿੰਡ ਆ ਭੁਪਿੰਦਰ ਸਿੰਘ ਬਰਾੜ, ਉਹਨਾਂ ਦੇ ਘੋੜੇ ਦੀ ਬੱਚੀ ਹੈ, ਚੰਗੀ ਬੱਚੀ ਆਪਣੇ ਕੋਲ, ਸਤਾਰਾਂ ਕੁ ਮਹੀਨੇ ਉਮਰ ਹੋਈ ਹੈ ਤੇ ਸੱਠ ਪਲੱਸ ਹਾਈਟ ਹੈ।
ਠੀਕ ਹੈ। ਠੀਕ ਹੈ ਜੀ। ਇਸ ਟਾਈਮ ਕਿੰਨੇ ਜਾਨਵਰ ਆਪਣੇ ਕੋਲ ਜੀ? ਛੇ ਜਾਨਵਰ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ। ਤੇ ਡਾਕਟਰ ਸਾਹਿਬ, ਜਿਵੇਂ ਆਪਣੇ ਕੋਲ ਹੁਣ ਇਸ ਟਾਈਮ ਭੀਮ ਘੋੜਾ ਜੀ ਜਿਹੜਾ, ਉਹ ਕਿਹੜੇ ਘੋੜੇ ਦਾ ਬੱਚਾ ਹੈ ਜੀ?
ਹਾਂਜੀ ਹਾਂਜੀ। ਉਹ ਅਰਜਨ ਅਰਜਨ ਰੌਲੀ ਵਾਲੇ ਦਾ ਬੱਚਾ ਜੀ, ਤੇ ਚਗਾਵੇਂ ਪਿੰਡ ਜੰਮਿਆ ਸੀ।
ਉਹਦੀ ਡਿਟੇਲ। ਠੀਕ ਹੈ।
ਦਰਸ਼ਨ ਭਲਵਾਨ ਉਹਨਾਂ ਦੇ ਮਾਲਕ ਦਾ ਨਾਂ ਹੈ ਇਕੱਲਾ, ਤੇ ਦਲਵੀਰ ਉਹਦੇ ਮੁੰਡੇ ਦਾ ਨਾਂ ਹੈ, ਤੇ ਉਹਨਾਂ ਦੇ ਘਰੇ ਜੰਮਿਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਚਗਾਵਾਂ ਪਿੰਡ ਸੀਗਾ ਉਹਨਾਂ ਦਾ ਜੀ।
ਠੀਕ ਹੈ ਜੀ।
ਹਾਂ,
ਕਿੰਨੀ ਹਾਈਟ ਕਰ ਚੁੱਕਿਆ ਜੀ ਇਸ ਟਾਈਮ?
ਇਸ ਟਾਈਮ ਚੌਂਹਠ ਦੇ ਏੜ ਗੇੜ ਹੋਊਗਾ ਜੀ, ਸਾਢੇ ਤਰੇਹਠ ਪਲੱਸ ਹੀ ਹਾਈਟ ਹੈ ਜੀ ਉਹਦੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਸ ਟਾਈਮ ਫਿਰ ਕਿੰਨੇ ਕੁ ਰਿਜ਼ਲਟ ਆ ਗਏ ਉਹਦੇ?
ਰਿਜ਼ਲਟ ਆ ਗਏ ਜੀ, ਸਤਾਰਾਂ ਰਿਜ਼ਲਟ ਆ ਗਏ ਜੀ, ਜਿਨ੍ਹਾਂ ਚੋਂ ਤਿੰਨ ਚੰਬੇ ਬੱਚੇ ਆਏ ਆ, ਬਾਕੀ ਨੁਕਰੇ ਆਏ ਆ। ਚੌਦਾਂ ਨੁਕਰੇ ਆਏ ਆ ਬੱਚੀਆਂ ਬੱਚੇ, ਤੇ ਤਿੰਨ ਬੱਚੇ ਚੰਬੇ ਆਏ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਕਿੰਨੀ ਉਮਰ ਹੋ ਗਈ ਜੀ ਉਹਦੀ?
ਚਾਰ ਦੰਦ ਲੱਗ ਗਿਆ ਜੀ, ਚਾਰ ਸਾਲ ਦਾ ਹੋਇਆ, ਪਿਛਲੇ ਮਾਰਚ ਦਾ ਜਨਮ ਆ ਉਹਦਾ, ਚਾਰ ਸਾਲ ਤੇ ਕੁਝ ਦੋ ਤਿੰਨ ਮਹੀਨਿਆਂ ਦਾ ਹੋ ਗਿਆ।
ਠੀਕ ਹੈ। ਠੀਕ ਹੈ ਜੀ।
ਹਾਂਜੀ।
ਤੇ ਬਾਕੀ ਕਿੰਨੀਆਂ ਘੋੜੀਆਂ ਇਸ ਟਾਈਮ ਉਹ ਤੋਂ ਮੇਟ ਨੇ ਪੂਰੀਆਂ?
ਘੋੜੀਆਂ ਇੱਕ ਸੌ ਇੱਕੀ ਘੋੜੀ ਮੇਟ ਕਰਾਤੀ ਜੀ ਆਹ ਸੀਜ਼ਨ ਸੀਜ਼ਨ ਦੀ ਜੀ। ਉਦੋਂ ਪਹਿਲਾਂ ਤਰਤਾਲੀ ਘੋੜੀਆਂ ਉਦੋਂ ਪਹਿਲਾਂ ਮੇਟ ਹੋਈਆਂ ਸੀਗੀਆਂ, ਮਤਲਬ ਸੱਠ ਬਾਹਠ, ਇੱਕ ਸੌ ਸੱਠ ਬਾਹਠ ਘੋੜੀ ਮੇਟ ਹੋ ਗਈ।
ਠੀਕ ਹੈ ਜੀ। ਤੇ ਬਾਕੀ ਰਿਜ਼ਲਟ ਬਹੁਤ ਚੰਗੇ ਆ ਰਹੇ ਹੈਗੇ, ਤੇ ਤੁਹਾਡੇ ਕੋਲ ਫੋਟੋਆਂ ਹੋਣਗੀਆਂ, ਆਪਾਂ ਵੀਡੀਓ ਦੇ ਵਿੱਚ ਲਾਵਾਂਗੇ ਜੀ।
ਹਾਂ, ਰਿਜ਼ਲਟ ਵਧੀਆ ਹੈ। ਹਾਂ ਹਾਂ, ਹੈਗੀਆਂ ਜੀ ਆਪਣੇ ਕੋਲ।
ਤੇ ਜਿਹੜਾ ਕੈਪਟਨ ਘੋੜਾ ਜੀ, ਇਹ ਆਪਣੇ ਕੋਲ ਕਦੋਂ ਆਇਆ?
ਕੈਪਟਨ ਘੋੜਾ ਜਦੋਂ ਆਪਾਂ ਮਜਨੂੰ ਸੇਲ ਕੀਤਾ ਸੀ, ਉਦੋਂ ਥੋੜ੍ਹੇ ਦਿਨਾਂ ਬਾਅਦ ਆਪਣੇ ਕੋਲੇ ਘੋੜਾ ਹੈ ਨਹੀਂ ਸੀ ਕੋਈ ਵੀ, ਤੇ ਆਪਣੇ ਅਵਤਾਰ ਬਾਈ, ਅਵਤਾਰ ਡਾਕਟਰ ਕਹਿੰਦੇ ਬੱਲੇ ਵਾਲੇ ਵਾਲੇ, ਉਹਨਾਂ ਨੇ ਆਪਾਂ ਨੂੰ ਦਿੱਤਾ ਸੀਗਾ ਜੀ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਤੇ ਉਦੋਂ ਬਹੁਤ ਥੋੜ੍ਹੀ ਮਾੜੀ ਹਾਲਤ ਸੀ, ਉਹ ਵੀ ਐਂ ਲੈ ਕੇ ਆਏ ਸੀ ਰਾਜਸਥਾਨ ਚੋਂ।
ਠੀਕ ਹੈ ਜੀ। ਠੀਕ ਹੈ ਜੀ।
ਤੇ ਫੌਜੀ ਦਾ ਬੱਚਾ ਇਹ, ਤੇ ਗਿਆਰਾਂ ਕੁ ਸਾਲ ਗਿਆਰਾਂ ਕੁ ਸਾਲ ਇਹਦੀ ਉਮਰ ਹੈ, ਕੈਪਟਨ ਹੀ ਇਹਦਾ ਨਾਂ ਹੈ, ਸ਼ੁਰੂ ਤੋਂ ਕੈਪਟਨ ਹੀ ਚੱਲਿਆ ਆਉਂਦਾ।
ਫੌਜੀ ਘੋੜੇ ਦਾ ਬੱਚਾ। ਠੀਕ ਹੈ ਜੀ।
ਤੇ ਹੁਣ ਤਾਂ ਵਧੀਆ ਤਿਆਰ ਹੋ ਗਿਆ, ਉਦੋਂ ਥੋੜ੍ਹਾ ਜਿਹਾ ਖਸਤਾ ਹਾਲਤ ਸੀਗਾ।
ਠੀਕ ਹੈ ਜੀ। ਤੇ ਰਿਜ਼ਲਟ ਰਿਜ਼ਲਟ ਆ ਗਏ ਜੀ?
ਰਿਜ਼ਲਟ ਬਹੁਤ ਚੰਗੇ ਆਏ ਆ ਜੀ ਇਹਦੇ ਵੀ। ਇਹਦੇ ਕੋਲੇ ਆਪਣੇ ਕੋਲੇ ਰਿਜ਼ਲਟ ਆ ਗਏ, ਇਹਦੇ ਅੱਠ ਨੌ ਰਿਜ਼ਲਟ ਆ ਗਏ।
ਠੀਕ ਹੈ ਜੀ।
ਚੰਗੇ ਮਾਰਵਾੜੀ ਸੂਰਿਆ ਜੀ, ਪੂਰਾ ਵਧੀਆ ਟੌਪ ਕਲਾਸ ਦਾ।
ਠੀਕ ਹੈ ਜੀ। ਆ ਮੱਝੂ ਕੇ ਲੈਂਦਾ ਜੀ ਇਹ?
ਇਹ ਮੱਝੂ ਕੀ ਲੈਂਦਾ ਜੀ, ਫੌਜੀ ਦਾ ਬੱਚਾ ਜੀ ਇਹ।
ਫੌਜੀ ਦਾ ਬੱਚਾ।
ਹਾਂ ਜੀ, ਚੌਂਹਠ ਇੰਚ ਹਾਈਟ ਹੈ ਇਹਦੀ।
ਠੀਕ ਹੈ ਜੀ। ਤੇ ਕਿੰਨੀਆਂ ਘੋੜੀਆਂ ਮੇਟ ਹੋ ਚੁੱਕੀਆਂ ਤੋਂ?
ਇਹਦੇ ਤੋਂ ਘੋੜੀਆਂ ਹੋ ਗਈਆਂ ਜੀ ਮੇਰੇ ਖਿਆਲ ਛੱਤੀ ਕੁ ਘੋੜੀਆਂ ਮੇਟ ਹੋ ਗਈਆਂ।
ਛੱਤੀ ਘੋੜੀਆਂ ਮੇਟ।
ਹਾਂ, ਛੱਤੀ ਘੋੜੀਆਂ ਮੇਟ ਹੋ ਗਈਆਂ। ਆਪਣੇ ਥੋੜ੍ਹਾ ਜਿਹਾ ਘੱਟ ਟ੍ਰੈਂਡ ਹੈ ਇੱਥੇ ਮਾਰਵਾੜੀ ਦਾ, ਮੱਝੂ ਕੀ ਲੈਣ ਦਾ, ਤਾਂ ਕਰਕੇ ਘੱਟ ਘੋੜੀ ਮੇਟ ਹੁੰਦੀ ਹੈ।
ਹਾਂਜੀ। ਠੀਕ ਹੈ। ਤੇ ਡਾਕਟਰ ਸਾਹਿਬ, ਜਿਵੇਂ ਆਪਾਂ ਅੱਜ ਕੱਲ੍ਹ ਨਵੇਂ ਨੌਜਵਾਨ ਘੋੜੀਆਂ ਰੱਖ ਰਹੇ ਆ ਨਾ ਜੀ, ਤੇ ਉਹ ਸਭ ਤੋਂ ਪਹਿਲਾਂ ਕਿਹੜੀ ਘੋੜੀ ਰੱਖਣ ਜੀ ਫਿਰ, ਉਹਨਾਂ ਬਾਰੇ ਗੱਲ ਕਰਾਂਗੇ।
ਮਾ ਜਿਹੜੇ ਮਤਲਬ ਨਵਾਂ ਬੰਦਾ ਘੋੜੀ ਰੱਖਦਾ ਜੀ, ਉਹਨੂੰ ਗੱਭਣ ਘੋੜੀ ਲੈਣੀ ਚਾਹੀਦੀ ਹੈ ਬਾਈ, ਚਾਹੇ ਉਹ ਨੁਕਰੀ ਲੈ ਲੇ, ਚਾਹੇ ਚੰਬੀ ਲੈ ਲੇ, ਚਾਹੇ ਮਾਰਵਾੜੀ ਲੈ ਲੇ।
ਠੀਕ ਹੈ ਜੀ।
ਤੇ
ਤੇ ਕਿੰਨੇ ਕੁ ਪੈਸੇ ਦਾ ਸਭ ਤੋਂ ਪਹਿਲਾਂ, ਜਿਵੇਂ ਲੋਕ ਕਹਿ ਦਿੰਦੇ ਆ?
ਸਭ ਤੋਂ ਪਹਿਲਾਂ ਬਾਈ ਯਾਰ ਹੁਣ ਤਾਂ ਗੇਮ ਥੋੜ੍ਹੀ ਜਿਹੀ ਮਹਿੰਗੀ ਹੋ ਗਈ, ਅੱਗੇ ਸਸਤਾ ਸੀ ਕੰਮ, ਹੁਣ ਤਾਂ ਡੇਢ ਲੱਖ ਤੋਂ ਪਲੱਸ ਘੋੜੀ ਆਉਂਦੀ ਹੈ ਜੀ।
ਹਾਂਜੀ। ਠੀਕ ਹੈ, ਚੰਗੀ ਘੋੜੀ ਹੈ ਜਿਹੜੀ ਪੂਰੀ।
ਬਸ ਠੀਕ ਆਉਂਦੀ ਹੈ, ਬਾਹਲੀ ਚੰਗੀ ਤਾਂ ਬਾਈ ਬਾਹਲੇ ਲੱਖਾਂ 'ਚ ਵਗ ਗਿਆ ਕੰਮ।
ਠੀਕ ਹੈ ਜੀ, ਜਿਹੜੀ ਮਤਲਬ ਕਿ ਆਮ ਠੀਕ ਨਾਰਮਲ ਬੰਦੇ ਦੀ ਘੋੜੀ।
ਹਾਂ, ਆਮ ਨਾਰਮਲ ਜਿਹੜੇ ਬੰਦੇ ਨੇ ਕੰਮ ਚਲਾਉਣ ਵਾਸਤੇ ਘੋੜੀ ਲੈਣੀ ਹੈ, ਕੇਰਾਂ ਸ਼ੁਰੂ ਕਰਨ ਵਾਸਤੇ, ਉਹ ਡੇਢ ਕੁ ਲੱਖ ਰੁਪਈਏ ਤੱਕ ਉਹਨੂੰ ਗੱਭਣ ਘੋੜੀ ਚੰਬੀ ਮਿਲ ਜਾਂਦੀ ਹੈ, ਜਿਹੜੀ ਉਹਨਾਂ ਨੂੰ ਹੁਣ ਆਉਣ ਸਾਰ ਕੋਈ ਨੁਕਰਾ ਬੱਚਾ ਦੇ ਦੇ ਜਾਂ ਕੋਈ ਵਛੇਰੀ ਵਗੈਰਾ ਦੇ ਦੇ, ਉਹਨਾਂ ਨਾਲ ਕੇਰਾਂ ਉਹਨਾਂ ਦਾ ਸਿਸਟਮ ਚੱਲ ਪੈਂਦਾ।
ਹਾਂਜੀ, ਵੀ ਸਟਾਰਟਿੰਗ ਕਰਨੀ ਹੈ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਜਿਹੜੇ ਹੁਣ ਜਿਵੇਂ ਲੋਕ ਜੀ ਨਵੇਂ ਬੰਦੇ ਇਸ ਲਾਈਨ ਦੇ ਵਿੱਚ ਆਉਂਦੇ, ਉਹ ਜਿਵੇਂ ਬਸ਼ੇਰੀ ਰੱਖ ਲੈਂਦੇ ਆ, ਤੇ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ?
ਹਾਂਜੀ। ਵਛੇਰੀ ਵੈਸੇ ਤਾਂ ਰੱਖਣੀਆਂ ਤਾਂ ਪੈਂਦੀਆਂ ਹੀ, ਜਾਨਵਰ ਤਾਂ ਸਾਰੇ ਹੀ ਰੱਖਦੇ ਆ ਲੋਕ, ਵਛੇਰੀਆਂ ਵੀ ਰੱਖਣੀਆਂ, ਵਛੇਰੇ ਵੀ ਰੱਖਦੇ।
ਹਾਂਜੀ।
ਜੇ ਵਛੇਰੀਆਂ ਨਾ ਰੱਖਣਗੇ ਤਾਂ ਘੋੜੀਆਂ ਕਿਵੇਂ ਬਣਨਗੀਆਂ?
ਹਾਂਜੀ।
ਤੇ ਪਰ ਜਿਹੜਾ ਨਵਾਂ ਬੰਦਾ ਹੁੰਦਾ ਉਹਨੂੰ ਥੋੜ੍ਹੀ ਜਿਹੀ ਮੁਸ਼ਕਲ ਆਉਂਦੀ ਆ, ਉਹਨੂੰ ਘੋੜੀ ਹੀ ਲੈਣੀ ਚਾਹੀਦੀ ਹੈ ਗੱਭਣ, ਵਛੇਰੀ ਨਹੀਂ ਲੈਣੀ ਚਾਹੀਦੀ।
ਹਾਂਜੀ। ਠੀਕ ਹੈ ਜੀ।
ਵਛੇਰੀ 'ਚ ਥੋੜ੍ਹਾ ਸਮਾਂ ਲੱਗਦਾ ਤੇ ਸਮਾਂ ਬੰਦਾ ਇੰਤਜ਼ਾਰ ਨਹੀਂ ਕਰਦਾ,
ਹਾਂਜੀ, ਉਨੇ ਨੂੰ ਫਿਰ ਬੰਦੇ ਦਾ ਸ਼ੌਂਕ ਮਾਰ ਜਾਂਦਾ।
ਸ਼ੌਂਕ ਮਰ ਜਾਂਦਾ।
ਹਾਂਜੀ, ਕਿਉਂਕਿ ਸਾਲ
ਇੱਕ ਬੱਚੀਆਂ ਨਾ ਥੋੜ੍ਹੀਆਂ ਚੜੀਤੀਆਂ ਹੁੰਦੀਆਂ, ਜਿਵੇਂ ਕੋਈ ਵੱਢਣ ਲੱਗ ਜਾਂਦੀ ਹੈ, ਕੋਈ ਮਾਰਨ ਲੱਗ ਜਾਂਦੀ ਹੈ, ਕੋਈ ਚੌੜ ਕਰਦੀ ਬੰਦੇ ਦੇ ਸੱਟ ਫੇਟ ਮਾਰ ਦਿੰਦੀ ਹੈ, ਬੱਚਿਆਂ ਨੂੰ ਡੇਗ ਡੂਗ ਦਿੰਦੀ ਹੈ।
ਹਾਂਜੀ। ਹਾਂਜੀ। ਹਾਂਜੀ।
ਉਦੋਂ ਹਾਂਜੀ, ਕਿਉਂਕਿ ਉਹ ਬੰ- ਨਵੇਂ ਬੰਦੇ ਨੂੰ ਇੰਨੀ ਨੌਲੇਜ ਨਹੀਂ ਹੁੰਦੀ।
ਉਹਦੇ ਕਰਕੇ ਟ੍ਰੇਨ ਘੋੜੀ ਹੋਣੀ ਚਾਹੀਦੀ ਹੈ। ਨਵੇਂ ਬੰਦੇ ਦਾ ਸ਼ੌਂਕ ਮਰ ਜਾਂਦਾ ਜੀ। ਜੇ ਸੱਟ ਵੱਜ ਜੇ ਇੱਕ ਵਾਰੀ ਵੀ ਘੋੜੀ ਦੇ ਜਾਂ ਬੱਚੇ ਆਪਦੇ ਬੰਦੇ ਦੇ, ਤਾਂ ਫਿਰ ਉਹ ਸ਼ੌਂਕ ਮਰ ਜਾਂਦਾ ਜੀ ਉਹਦਾ।
ਹਾਂਜੀ। ਠੀਕ ਹੈ ਜੀ। ਤੇ ਡਾਕਟਰ ਸਾਹਿਬ, ਜਿਵੇਂ ਆਪਣੇ ਡਾਕਟਰ ਦੇ ਡਾਕਟਰੀ ਕਿੱਤੇ ਦੇ ਵਿੱਚ ਤੁਸੀਂ ਹੈਗੇ ਹੋ, ਤੇ ਜਿਹੜੇ ਆਮ ਨਾਰਮਲ ਜਿਹੜੀਆਂ ਘੋੜਿਆਂ ਦੀਆਂ ਬਿਮਾਰੀਆਂ, ਉਹ ਕਿਹੜੀਆਂ ਕਿਹੜੀਆਂ ਆ ਜਾਂਦੀਆਂ ਜੀ ਜਿਹੜੀਆਂ?
ਆਮ ਘੋੜਿਆਂ 'ਚ ਤਾਂ ਜ਼ਿਆਦਾਤਰ ਤਾਂ ਪੇਟ ਦਰਦ ਹੀ ਹੈ ਜੀ।
ਠੀਕ ਹੈ ਜੀ।
ਆਪਣੇ ਜਿਹੜਾ ਮੇਜਰ ਪ੍ਰੋਬਲਮ ਕਹਿ ਸਕਦੇ ਹਾਂ ਜਿਹਨੂੰ ਆਪਾਂ, ਪੇਟ ਦਰਦ ਹੈ, ਬੰਨ ਹੈ ਤੇ ਲਿੱਦ ਦਾ ਬੰਨ ਪੈ ਜਾਂਦਾ, ਪਿਸ਼ਾਬ ਵੀ ਰੁਕ ਜਾਂਦਾ, ਜ਼ਿਆਦਾ ਨਹੀਂ, ਮਤਲਬ ਪਿਸ਼ਾਬ ਥੋੜ੍ਹਾ ਪਾਣੀ ਪੂਣੀ ਦੀ ਮਾਤਰਾ ਕਰਕੇ ਰੁਕ ਜਾਂਦਾ ਹੁੰਦਾ, ਤੇ ਪਿਸ਼ਾਬ ਦਾ ਬੰਨ ਐਡੀ ਛੇਤੀ ਪੈਂਦਾ ਨਹੀਂ ਗਾ ਛੇਤੀ ਛੇਤੀ ਪਸ਼ੂ ਨੂੰ, ਜੇ ਪੈ ਜੇ ਤਾਂ ਫਿਰ ਉਹ ਖੁੱਲ੍ਹਦਾ ਨਹੀਂ ਗਾ ਜੀ।
ਹਾਂਜੀ। ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਤੇ ਕਿਉਂਕਿ ਸੋਜ ਵਗੈਰਾ ਆ ਜਾਂਦੀ ਹੈ ਬਲੱਡ ਵਗੈਰਾ ਨਾਲ, ਉਹਦੇ ਫਿਰ ਇੰਜੈਕਸ਼ਨ ਵਗੈਰਾ ਡਰਿਪ ਡਰੁੱਪ ਫੇਰ ਹੀ ਖੁੱਲ੍ਹਦਾ ਉਹ।
ਹਾਂਜੀ।
ਆਮ ਬੰਦੇ ਦੇ ਮਤਲਬ ਉਹ ਵੱਸ ਦਾ ਕੰਮ ਨਹੀਂ ਹੁੰਦਾ।
ਹਾਂਜੀ। ਠੀਕ ਹੈ ਜੀ।
ਤੇ ਜੇ ਪਤਾਸਾ ਪਤੂਸਾ ਲਾ ਕੇ ਬੰਦਾ ਦੇਖ ਲੇ, ਉਹਦੇ ਨਾਲ ਪਿਸ਼ਾਬ ਕਰ ਲੇ ਜਾਨਵਰ ਤਾਂ ਠੀਕ ਹੈ।
ਹਾਂਜੀ। ਠੀਕ ਹੈ ਜੀ। ਤੇ ਡਾਕਟਰ ਸਾਹਿਬ, ਜਿਵੇਂ ਅ- ਅ- ਦਰਦ ਦੀ ਤੁਸੀਂ ਪ੍ਰੋਬਲਮ ਕਹਿੰਦੇ ਹੋ ਵੀ ਆ ਜਾਂਦੀ ਹੈ, ਤੇ ਉਹਦੇ ਵਾਸਤੇ ਕੀ ਫਿਰ ਉਹਦਾ ਟਰੀਟਮੈਂਟ ਹੁੰਦਾ ਜੀ, ਜਿਵੇਂ ਨੌ- ਆਮ ਨਾਰਮਲ ਬੰਦਾ ਜਿਹੜਾ ਘਰੇ ਉਪਚਾਰ ਕਰ।
ਹਾਂਜੀ। ਦਰਦ ਵਾਸਤੇ ਤਾਂ ਬਾਈ ਪਹਿਲਾਂ ਤਾਂ ਸਭ ਤੋਂ ਪਹਿਲਾਂ ਤਾਂ ਨੀਰਾ ਉਹਦਾ ਚੱਕ ਦੇਣਾ ਚਾਹੀਦਾ ਜਾਨਵਰ ਦਾ, ਸਭ ਤੋਂ ਪਹਿਲਾਂ ਚੱਕਣਾ ਚਾਹੀਦਾ ਨੀਰਾ, ਠੀਕ ਹੈ ਜੀ।
ਠੀਕ ਹੈ ਜੀ। ਹਾਂਜੀ।
ਉਹ ਤੋਂ ਬਾਅਦ ਉਹਨੂੰ ਤੋਰਾ ਫੇਰਾ ਕਰਾਉਣਾ ਚਾਹੀਦਾ।
ਠੀਕ ਹੈ।
ਤੋਰਾ ਫੇਰਾ ਕਰਾਉਣ ਤੋਂ ਬਾਅਦ ਉਹਦੇ ਇੰਜੈਕਸ਼ਨ ਲਾ ਦਿਓ, ਮੈਗਲੋਡਾਈਨ ਲਾ ਦਿਓ।
ਮੈਗਲੋਡੈਨ ਵੀ ਇੱਕ ਐ।
ਹਾਂ, ਤੇ ਪਹਿਲਾਂ ਇੱਕ ਨਿਊਪਰੋਫਨ ਆਉਂਦਾ ਹੁੰਦਾ ਸੀ, ਹੁਣ ਉਹ ਬੈਨ ਹੋ ਗਿਆ। ਹੁਣ ਮੈਗਲੋਡੈਨ, ਫਲੋਕਸੀਵੈਟ ਤੇ ਵਿਟਾਲਜੀਨ ਤੇ ਐਨਾਫੋਰਟਨ, ਇਹ ਇੰਜੈਕਸ਼ਨਾਂ ਚੋਂ ਕੋਈ ਵੀ ਇੰਜੈਕਸ਼ਨ ਲਾ ਦਿੰਦਾ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਹਾਂਜੀ
ਤੇ ਬਾਕੀ ਡਾਕਟਰ ਸਾਹਿਬ, ਜਿਵੇਂ ਤੁਸੀਂ ਦੱਸਿਆ ਜੀ ਆਪਾਂ ਨੂੰ ਘੋੜਿਆਂ ਬਾਰੇ, ਤੇ ਆਪਾਂ ਘੋੜੇ ਦਿਖਾ ਵੀ ਦੇਵਾਂਗੇ ਸਾਰੇ।
ਹਾਂਜੀ ਹਾਂਜੀ
ਤੇ ਬਾਕੀ ਬੱਚੇ ਬੁੱਚੇ ਬਹੁਤ ਆਏ ਨੇ ਨਾ ਆਪਣੇ ਘੋੜਿਆਂ ਦੇ।
ਹਾਂਜੀ। ਆਪਣੇ ਬੱਚੇ ਹੁਣ ਆਪਣੇ ਕੋਲੇ ਮਜਨੂ ਜਿਹੜਾ ਘੋੜਾ ਹੁੰਦਾ ਸੀ, ਉਹਦਾ ਆਪਾਂ ਇੱਕ ਬੱਚਾ ਤਿਆਰ ਕਰੀ ਜਾਂਦੇ ਹਾਂ ਅਬਲਖ, ਉਹਦਾ ਕਿੰਗ ਮਜਨੂ ਨਾਂ ਰੱਖਿਆ ਆਪਾਂ।
ਅੱਛਾ ਜੀ।
ਤੇ ਉਹ ਸਾਢੇ ਤਰੇਹਠ ਇੰਚ ਹਾਈਟ ਕਰ ਗਿਆ, ਦੋ ਸਾਲ ਉਹਦੀ ਉਮਰ ਹੋ ਗਈ। ਹੁਣ ਛੇ ਕੁ ਮਹੀਨਿਆਂ ਤੱਕ ਉਹਦਾ ਜਿਹੜਾ ਓਪਨ ਹੈ ਫਾਰਮ, ਸਟੱਡ ਓਪਨ ਕਰਾਂਗੇ।
ਠੀਕ ਹੈ ਜੀ।
ਹਾਂ, ਮਜਨੂ ਦਾ ਬੱਚਾ ਆਪਣੇ ਕੋਲ।
ਤੇ ਅਸਲ ਜਿਹੜਾ ਤੁਹਾਡਾ ਮਤਲਬ ਕਿ ਮਜਨੂੰ ਘੋੜੇ ਨੇ ਬਹੁਤ ਉੱਚਾ ਨਾਮ ਕੀਤਾ ਨਾ ਜੀ।
ਹਾਂ, ਮਜਨੂ ਨੇ ਆਪਣਾ ਨਾਂ ਬਣਾਤਾ ਬਾਈ, ਮਜਨੂ ਨੇ ਆਪਣੀ ਬਹੁਤ ਮਦਦ ਕੀਤੀ ਆ, ਨਾਂ ਵੀ ਬਣ ਗਿਆ ਤੇ ਜਾਣ ਪਛਾਣ ਵੀ ਵੱਧ ਗਈ, ਤੇ ਇੱਕ ਘੋੜਾ ਵੀ ਬਹੁਤ ਚੰਗਾ ਸੀਗਾ ਜੀ।
ਹਾਂਜੀ। ਹਾਂਜੀ, ਘੋੜਾ ਬਹੁਤ ਚੰਗਾ ਸੀ ਉਹ।
ਬਹੁਤ ਚੰਗਾ ਘੋੜਾ ਸੀ।
ਠੀਕ ਹੈ ਜੀ। ਤੇ ਬਾਕੀ ਦਰਸ਼ਕੋ, ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ, ਤੇ ਬਾਕੀ ਆਪਾਂ ਤੁਹਾਨੂੰ ਸਾਰੇ ਜਾਨਵਰਾਂ ਦੀਆਂ ਵੀਡੀਓ ਕੱਲੇ ਕੱਲੇ ਦੇ ਵਿੱਚ ਲਾਤੀ ਆ, ਤੇ ਬੇਫਿਕਰ ਹੋ ਕੇ ਤੁਸੀਂ ਬਾਈ ਨਾਲ ਸੰਪਰਕ ਕਰ ਲਿਓ ਜੇ ਕਿਸੇ ਵੀਰ ਨੂੰ ਸਟੱਡ ਸਰਵਿਸ ਚਾਹੀਦੀ ਹੈ। ਡਾਕਟਰ ਸਾਹਿਬ, ਆਪਣੇ ਘੋੜਿਆਂ ਦੀ ਸਟੱਡ ਸਰਵਿਸ ਦੀ ਫੀਸ ਕਿੰਨੀ ਹੈ ਜੀ?
ਆਪਣਾ ਜਿਹੜਾ ਨੁਕਰਾ ਘੋੜਾ ਹੈਗਾ, ਜਿਹਦਾ ਨਾਮ ਭੀਮ ਹੈ, ਅਰਜਨ ਰੌਲੀ ਵਾਲੇ ਦਾ, ਉਹਦੀ ਆਪਾਂ ਗਿਆਰਾਂ ਹਜ਼ਾਰ ਰੁਪਈਆ ਫੀਸ ਰੱਖੀ ਹੈ।
ਭੀਮ ਜੀ। ਹਾਂਜੀ। ਠੀਕ ਹੈ ਜੀ।
ਜੈਨੂਅਨ ਫੀਸ ਆ, ਕੋਈ ਆਪਾਂ ਉਹ ਗੱਲ ਨਹੀਂ ਹੈਗੀ ਵੀ ਇੱਕੀ ਲੈ ਲਓ ਜੀ ਫਿਰ ਗਿਆਰਾਂ ਲੈ ਲਓ, ਇੱਕੀ ਕਰਕੇ ਆਪਾਂ ਗਿਆਰਾਂ ਲੈਂਦੇ ਹਾਂ ਤੇ ਗਿਆਰਾਂ ਹੀ ਲੈਂਦੇ ਹਾਂ ਮਤਲਬ।
ਠੀਕ ਹੈ ਜੀ। ਹਾਂਜੀ। ਵੀ ਇੱਕੋ ਫੀਸ ਹੀ ਰੱਖੀ ਹੈ ਵੀ ਲੋਕਾਂ ਨੂੰ ਕੋਈ ਵੀ।
ਹਾਂ, ਤੇ ਇੱਥੇ ਆਪਾਂ ਚੈੱਕ ਕਰੇ ਦੀ ਕਿਸੇ ਤੋਂ ਵੀ ਕੋਈ ਫੀਸ ਨਹੀਂ ਲੈਂਦੇ। ਜੇ ਕੋਈ ਘੋੜੀ ਚੈੱਕ ਕਰਨੀ ਪੈ ਜੇ ਆਪਾਂ ਨੂੰ ਇੱਥੇ, ਜਦੋਂ ਬੰਦਾ ਲੈ ਕੇ ਆਉਂਦਾ, ਕੋਈ ਦੋ ਵਾਰੀ ਕਰਨੀ ਪਵੇ, ਤਿੰਨ ਵਾਰੀ ਕਰਨੀ ਪਵੇ, ਉਹਦੀ ਆਪਾਂ ਕੋਈ ਫੀਸ ਚਾਰਜ ਨਹੀਂ ਕਰਦੇ।
ਹਾਂਜੀ। ਠੀਕ ਹੈ ਜੀ।
ਜੇ ਕੋਈ ਇੰਜੈਕਸ਼ਨ ਵਗੈਰਾ ਲਾਉਣਾ ਪੈ ਜੇ ਤਾਂ ਚਲੋ ਹੋ ਸਕਦਾ ਕੋਈ ਦੋ ਚਾਰ ਸੌ ਰੁਪਈਏ ਦਾ ਹੋ ਜੇ ਵਿੱਚ ਐਡ, ਤੇ ਨਹੀਂ ਕੋਈ ਜ਼ਰੂਰਤ ਨਹੀਂ ਪੈਂਦੀ।
ਹਾਂਜੀ। ਠੀਕ ਹੈ, ਮਤਲਬ ਕਿ ਜੇ ਕਿਸੇ ਇੱਥੇ ਆ ਕੇ ਘੋੜੀ ਚੈੱਕ ਕਰਾਉਂਦਾ ਵੀ ਉਹਦੀ ਕੋਈ ਫੀਸ ਨਹੀਂ ਇੱਥੇ।
ਹਾਂ, ਕੋਈ ਫੀਸ ਨਹੀਂ। ਤੇ ਬਾਕੀ ਜਿਹੜਾ ਆਪਣੇ ਕੋਲੇ ਕੈਪਟਰ ਕੈਪਟਰ ਕੈਪਟਨ ਘੋੜਾ ਉਹਦੀ ਆਪਾਂ ਇੱਕੀ ਹਜ਼ਾਰ ਫੀਸ ਰੱਖੀ ਹੋਈ ਹੈ।
ਠੀਕ ਹੈ। ਹਾਂਜੀ, ਉਹਦੀ ਇੱਕੀ ਹਜ਼ਾਰ ਰੁਪਏ ਫੀਸ ਆ।
ਹਾਂ, ਉਹਦੀ ਇੱਕੀ ਹਜ਼ਾਰ ਫੀਸ ਰੱਖੀ ਹੋਈ ਹੈ ਤੇ ਉਹ ਦੂਜੇ ਦੀ ਹਜੇ ਤੀਕ ਆਪਾਂ ਸਟੱਡ ਆਫਰ ਨਹੀਂ ਪਾਇਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂ
ਤੇ ਬਾਕੀ ਦੋਸਤੋ ਸੰਪਰਕ ਕਰ ਲਿਓ ਡਾਕਟਰ ਸਾਹਿਬ ਨਾਲ, ਤੇ ਬਾਕੀ ਰਿਜ਼ਲਟ ਬਹੁਤ ਚੰਗੇ ਆ ਰਹੇ ਨੇ ਘੋੜਿਆਂ ਦੇ, ਤੇ ਬਾਈ ਨਾਲ ਸੰਪਰਕ ਕਰ ਲਿਓ, ਨੰਬਰ ਵੀਡੀਓ ਦੇ ਵਿੱਚ ਦਿੱਤਾ ਹੋਇਆ ਤੁਹਾਨੂੰ। ਤੇ ਡਾਕਟਰ ਸਾਹਿਬ, ਜਿਹੜਾ ਤੁਸੀਂ ਕੈਪਟਨ ਘੋੜਾ ਕਹਿੰਦੇ ਸੀ ਵੀ ਉਹ ਆਪਾਂ ਸੇਲ ਵੀ ਕਰਨਾਗਾ।
ਹਾਂ, ਕੈਪਟਨ ਆਪਾਂ ਬਾਈ ਸੇਲ ਕਰਨਾ ਜੇ ਕੋਈ ਬੰਦਾ ਹੋਵੇ, ਕਿਉਂਕਿ ਸਾਡੇ ਕੋਲੇ ਮਗਰ ਹੁਣ ਮਜਨੂ ਦਾ ਬੱਚਾ ਮਜਨੂ ਕਿੰਗ ਤਿਆਰ ਹੋ ਗਿਆ, ਤਾਂ ਕਰਕੇ ਆਪਾਂ ਉਹ ਜਿਹੜਾ ਆਪਣਾ ਕੈਪਟਨ ਘੋੜਾ ਉਹ ਫੌਜੀ ਦਾ ਬੱਚਾ ਹੈਗਾ ਡਾਇਰੈਕਟ, ਤੇ ਉਹ ਆਪਾਂ ਸੇਲ ਕਰਨਾ ਜੀ।
ਹਾਂਜੀ। ਹਾਂਜੀ, ਠੀਕ ਹੈ। ਠੀਕ ਹੈ ਜੀ। ਤੇ ਡਾਕਟਰ ਸਾਹਿਬ, ਜਿਹੜੇ ਆਪਣਾ ਭੀਮ ਘੋੜਾ, ਇਹਨੂੰ ਕਿਸੇ ਸ਼ੋਅ ਸ਼ੂ ਦੇ ਵਿੱਚ ਪਾਇਆ ਜੀ?
ਅਸੀਂ ਤਲਵੰਡੀ ਸਾਬੋ ਲੈ ਕੇ ਗਏ ਸੀ ਡਿਸਪਲੇ ਤੇ, ਸ਼ੋਅ 'ਚ ਨਹੀਂ ਕਿਸੇ 'ਚ ਵੀ ਪਾਇਆ।
ਠੀਕ ਠੀਕ ਹੈ ਜੀ।
ਹਾਂ,
ਤੇ ਕੈਪਟਨ ਨੂੰ ਪਾਇਆ ਜੀ?
ਕੈਪਟਨ ਨੂੰ ਵੀ ਡਿਸਪਲੇ ਕੀਤਾ ਗਾ ਤੇ ਪਹਿਲਾਂ ਦੋ ਤਿੰਨ ਸ਼ੋਅ ਵਿਨਰ ਆ ਉਹ ਚੌਦਾਂ 'ਚ, ਚੌਦਾਂ 'ਚ ਤੇ ਸੋਲਾਂ 'ਚ।
ਠੀਕ ਹੈ। ਕੈਪ ਕੈਪਟਨ ਜੀ।
ਹਾਂ ਜੀ।
ਠੀਕ ਹੈ ਜੀ। ਤੇ ਦੋਸਤੋ ਸੰਪਰਕ ਕਰ ਲਿਓ ਜੀ। ਧੰਨਵਾਦ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਜੀ।